ਹਾਂਜੀ, ਕਿੱਦਾਂ ਸਾਰੇ? ਇਹ ਉਹ ਆ ਰਿਹਾ ਚੁੱਪ, ਲਾਈਟਾਂ ਛੱਡੋ ਜੀ। ਹਾਏ, ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਜੀ, ਕਿਵੇਂ ਜੀ ਸਾਰੇ? ਲਓ ਜੀ, ਆਪਾਂ ਹੈਗੇ ਆ ਪਦਮ ਦੇ ਵਿੱਚ ਤੇ ਸਮਾਨ ਸਮੂਨ ਆਪਾਂ ਪੈਕ ਕਰ ਲਿਆ ਸਾਰਾ, ਭੇਜਤਾ ਬਾਹਰ। ਆ ਇੰਨਾ ਕੁ ਰਹਿ ਗਿਆ। ਇਹ ਹੋਟਲ ਜਿੱਥੇ ਆਪਾਂ ਰੁਕੇ ਹੋਏ ਆ ਤੇ ਆਹ ਖੜਾ ਹੀ ਆਪਣਾ ਇੱਕ ਉੱਪਰ। ਹਾਏ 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 ਹਾਏ, ਸਾਫ ਸੁਫ ਕਰਕੇ ਸਮਾਨ ਲੱਦ ਦਿੱਤਾ ਆਪਾਂ। ਹਾਂ, ਮੌਸਮ ਆਲ ਕਲੀਅਰ ਅੱਜ, ਤੇ ਜਿਹੜੇ ਰਾਹ ਜਾਣਾ ਉਹ ਰਾਹ ਆਪਾਂ ਕਦੇ ਕੀਤਾ ਨਹੀਂ, ਉਹ ਰਾਹ ਆਪਾਂ ਫਸਟ ਟਾਈਮ ਕਰਨਾ ਅੱਜ। Zanskar Zanskar. ਲਓ ਵੀ ਮਿੱਤਰੋ, ਹੋ ਗਈ ਆ ਤਿਆਰੀ ਤੇ ਬਹਿ ਗਏ ਆਪਾਂ ਬਾਈਕਾਂ ਤੇ। ਜਿੱਪਾਂ ਜੱਪਾਂ ਖੋਲ ਲਈਏ ਜੈਕਟਾਂ ਦੀਆਂ, ਹਜੇ ਫਿਲਹਾਲ ਇੱਥੇ ਗਰਮੀ ਆ, ਐਂ ਜੇ ਚੱਲਦੇ ਆ। ਓ ਹੋ ਹੋ, ਧੁੱਪ ਬੜੀ ਤੇਜ਼ ਆ ਯਾਰ ਇੱਥੇ, ਛੱਬੀ ਡਿਗਰੀ ਟੈਂਪਰੇਚਰ। ਵਾਹ ਜੀ ਵਾਹ। ਦਸ ਵੱਜ ਕੇ ਦਸ ਮਿੰਟ ਹੋ ਗਏ ਨੇ। ਚਲੀਏ ਜੀ, ਆ ਜਾਓ ਜੀ। ਵਾਹਿਗੁਰੂ ਓ ਵਾਹਿਗੁਰੂ। ਓਕੇ ਜੀ, bye bye hotel, hotel ਫੋਟਾਲਾ। ਲਓ ਜੀ, ਤੇਲ ਪਾਣੀ ਫੁੱਲ ਕਰਾ ਕੇ ਆਪਾਂ ਨਿਕਲ ਚੁੱਕੇ ਆ। ਗਾਣੇ ਚੱਲ ਰਹੇ ਆ ਦੋਨਾਂ ਦੇ ਸਿਰਾਂ ਦੇ ਵਿੱਚ ਤੇ ਐਨ ਇੰਜੋਏ ਕਰਦੇ ਆ ਨਵਾਂ ਰੂਟ, ਨਵੇਂ ਵਿਊ, ਤੇ ਬਸ ਅੱਗੇ ਅੱਗੇ ਦੇਖੋ ਕੀ ਹੁੰਦਾ। ਆ ਜਾਣਾ ਹਾਂ। ਜਾਂਗਲਾ ਤੱਕ ਤਾਂ ਹੁਣ ਰੋਡ ਪੂਰਾ ਹੀ ਵਧੀਆ, ਲੋਕੀ ਇੱਧਰ ਤੱਕ ਜਾਂਗਲਾ ਤੱਕ ਤਾਂ ਆਇਆ ਹੀ ਕਰਨਗੇ ਜੇ ਚੱਲ ਗਾਂਹ ਆਫ ਰੋਡ ਆ ਹਜੇ।
ਲਓ ਜੀ, ਆਪਾਂ ਜ਼ਾਂਗਲਾ ਪਹੁੰਚ ਚੁੱਕੇ ਹਾਂ ਜੀ। ਦਸ ਵੱਜ ਕੇ ਦਸ ਮਿੰਟ ਤੇ ਚੱਲੇ ਸੀ ਤੇ ਦਸ ਬਵੰਜਾ ਹੋ ਗਏ ਨੇ। ਚੈੱਕ ਪੋਸਟ ਵੀ ਹੈ ਇੱਥੇ। ਓਕੇ, ਲਓ ਜੀ, ਨੰਬਰ ਨੰਬਰ ਲਿਖਾ ਦਈਏ। ਪਹਿਲਾਂ ਮਿਊਜ਼ਿਕ ਬੰਦ ਕਰ ਦਿਓ ਜੀ। ਹੁਣ ਇੱਥੇ ਤੱਕ ਰੇਂਜ ਹੈਗੀ ਆ, ਅੱਗੇ ਰੇਂਜ ਨਹੀਂ ਹੋਣੀ ਜੀ। ਬਾਕੀ ਚਲੋ ਦੇਖਦੇ ਹਾਂ। ਲਓ ਜੀ, ਚੈੱਕ ਪੋਸਟ ਕਰਾਉਂਦੇ ਸਾਰ ਹੀ ਨਾਲ ਹੀ ਆਫ ਰੋਡ ਵਾ। ਰੋਡ ਇੱਥੇ ਤੱਕ ਹੀ ਆ, ਕਹੇਗਾ ਅੱਗੇ ਹੈਗਾ ਹੈਗਾ। ਲਓ ਵੀ, ਆਪਾਂ ਆ ਰਹੇ ਹਾਂ ਫਸਟ ਟਾਈਮ, ਅਜੇ ਪਤਾ ਨਹੀਂ ਕੁਛ ਇੰਨਾ। ਮੈਨੂੰ ਲੱਗਿਆ ਕਿ ਆਫ ਰੋਡ ਸਟਾਰਟ ਹੋ ਗਿਆ। ਅੱਛਾ, ਪੁਲ ਬਣਾ ਰਹੇ ਆ ਇੱਥੇ। ਹੈਗਾ ਹੈਗਾ ਰੋਡ ਹਜੇ। ਆ ਵਿਊ ਤਾਂ ਬੜਾ ਹੀ ਘੈਂਟ ਆ। ਇੱਕ ਦੋ ਮਿੰਟ ਤੁਹਾਨੂੰ ਵਿਊ ਦਿਖਾ ਦਿੰਨੇ ਆ, ਫਿਰ ਕੈਮਰਾ ਬੰਦ। ਆਪਾਂ ਜ਼ਾਂਗਲਾ ਕ੍ਰਾਸ ਕਰਕੇ ਅੱਗੇ ਆ ਗਏ ਆ ਤੇ ਹੁਣ ਇੱਥੋਂ ਆਫ ਰੋਡ, ਮੈਨੂੰ ਲੱਗਦਾ ਵੀ ਸ਼ਾਇਦ ਇੱਥੋਂ ਰੋਡ ਹੈ ਨਹੀਂਗਾ, ਉਹ ਪਿੱਛੋਂ ਤੋਂ ਮੁੱਕ ਗਿਆ, ਸਟਾਰਟ ਹੋ ਗਿਆ ਆਫ ਰੋਡ। ਵੈਸੇ ਇਹਨਾਂ ਨੇ ਪੱਧਰਾ ਜਿਹਾ ਕੀਤਾ ਹੋਇਆ, ਕੋਈ ਚੱਕਰ ਨਹੀਂ ਹੈਗਾ ਆਫ ਰੋਡ ਦਾ ਤਾਂ। ਵਿਊ ਘੈਂਟ ਆ, ਵਿਊ ਚੈੱਕ ਕਰੋ ਤੁਸੀਂ।
ਲਓ ਜੀ, ਅੱਗੇ ਸ਼ਾਇਦ ਲੈਂਡ ਸਲਾਈਡਿੰਗ ਹੋਈ ਹੋਈ ਆ ਤੇ ਇੱਥੇ ਰੁਕਣਾ ਪੈਣਾ। ਵਾਹ ਜੀ ਵਾਹ, ਆਫ ਰੋਡ। ਆ ਗਏ ਆ ਗਏ। ਹਾਂਜੀ, ਕਿੱਦਾਂ ਸਾਰੇ? ਠੀਕ ਠਾਕ ਜੋ? ਲਓ ਜੀ, ਜ਼ੰਸਕਰ ਰਿਵਰ ਪਹਿਲਾਂ ਆਪਣੇ ਇੱਧਰਲੀ ਸਾਈਡ ਸੀ, ਹੁਣ ਆਪਾਂ ਬ੍ਰਿਜ ਜਿਹਾ ਕ੍ਰੋਸ ਕਰਕੇ ਹੁਣ ਇਹ ਉੱਧਰਲੀ ਸਾਈਡ ਆ ਗਈ। ਹੁਣ ਇੱਧਰ ਇੱਧਰ ਜਾਂਦੇ ਆ। ਫਸਟ ਟਾਈਮ, ਪਹਿਲੀ ਵਾਰ ਇੱਧਰ ਆ ਰਹੇ ਆ। ਤੇ ਉਹ ਭਾਈ ਲੋਕ ਉਹੀ ਬੈਠੇ ਜਿਹੜੇ ਆਪਾਂ ਨੂੰ ਹੋਟਲ 'ਚ ਮਿਲੇ ਸੀਗੇ। ਇਹ ਬਾਈਕ ਉੱਤੇ ਲੱਦੀ ਫਿਰਦੇ ਆ ਉਹਦੇ। ਇਹਨਾਂ ਨਾਲ ਮਤਲਬ ਪਿਕਅਪ ਟਰੱਕ ਹੈਗਾ, ਜਿੱਥੇ ਤੱਕ ਰਾਈਡ ਹੁੰਦੀ ਆ ਰਾਈਡ ਕਰਨਗੇ, ਜੇ ਥੱਕ ਜਾਣਗੇ ਤਾਂ ਬਾਈਕ ਚੱਕ ਕੇ ਉੱਤੇ ਲੱਦ ਲੈਣਗੇ। ਇਹੀ ਇਹੀ ਸੀਨ ਆ। ਹਾਂ, ਚਲੋ ਹੁਣ ਆਪਾਂ ਇੱਥੇ ਕੁਛ ਖਾਣਾ ਪੀਣਾ ਤੇ ਫਿਰ ਚੱਲਦੇ ਹਾਂ ਆਪਾਂ ਅੱਗੇ। ਲਓ ਜੀ, ਆਪਾਂ lingshid ਸਾਈਡ ਮੁੜ ਚੁੱਕੇ ਹਾਂ। ਮਤਲਬ ਆ ਪਿੱਛੇ ਰਸਤਾ ਇੱਧਰ ਨੂੰ ਜਾਂਦਾ ਸਿੱਧਾ ਨਿਰਕ, ਤੇ ਆਪਾਂ ਮੁੜੇ ਆ ਜੀ lingshid ਨੂੰ। lingshid ਕਹਿੰਦੇ ਟੌਪ ਉੱਪਰ ਉੱਪਰ ਚੜ੍ਹਨਾ ਪੈਣਾ। lingshid ਬਹੁਤ ਘੱਟ ਜਾਂਦੇ ਆ ਬੰਦੇ। ਆਹਾ ਹਾ, ਨਾਲ ਦੇ ਬਾਈਕਰ ਤਾਂ ਸਾਰੇ ਅੱਗੇ ਹੀ ਨਿਕਲ ਗਏ ਉੱਧਰ ਹੀ, ਜਿਹੜੇ ਵਿੱਚ ਵਿੱਚ ਮਿਲਦੇ। ਲਓ ਵੀ ਮਿੱਤਰੋ, lingshid ਵਾਲੇ ਰਸਤੇ ਤੇ ਆਪਾਂ ਖੜੇ ਆ। ਉਹ ਪਿੱਛੋਂ ਜਿੱਥੋਂ ਚਾਹ ਪੀ ਕੇ ਤੁਰੇ ਆ, ਉੱਥੋਂ ਦੋ ਰਸਤੇ ਮੁੜਦੇ ਸੀ। ਇੱਕ ਸਿੱਧਾ ਜਾਂਦਾ ਸੀ ਥੋੜ੍ਹਾ ਜਿਹਾ ਅੱਗੇ ਤੋਂ, ਇੱਕ ਉੱਥੇ ਲਿਖਿਆ ਨਹੀਂ ਹੋਇਆ ਬੋਰਡ ਜਿਹਾ ਹੀ, ਇੱਕ ਨਿਰਕ ਦਾ ਬੋਰਡ ਲੱਗਿਆ, lingshid ਦਾ ਬੋਰਡ ਨਹੀਂ ਲੱਗਿਆ। ਉੱਥੋਂ ਤੁਸੀਂ ਇੱਧਰ ਨੂੰ ਮੁੜਨਾ ਜਿਹਨੇ lingshid ਕਰਨਾ। ਤੇ ਰਾਜਵੀਰ ਬਾਈ ਇਹਦਾ ਥੋੜ੍ਹੇ ਜਿਹੇ ਪਿੱਛੇ, ਮੈਂ ਕਿਹਾ ਚੱਲ ਖੜ੍ਹ ਕੇ ਵੀਡੀਓ ਬਣਾ ਲਈਏ। ਜਿਹੜਾ ਜ਼ੰਸਕਰ ਰਿਵਰ ਆ ਉਹ ਉੱਧਰ ਰਹਿ ਗਈ, ਇਹ ਹੁਣ ਹੋਰ ਆ ਇੱਧਰੋਂ ਪਾਣੀ ਆ ਰਿਹਾ, lingshid ਤੋਂ ਉੱਪਰੋਂ ਆ ਰਿਹਾ ਹੁਣ ਕਿਤੋਂ।
ਯੈਸ, ਆਹ ਰੂਟ ਪਹਿਲੀ ਵਾਰੀ ਕਰ ਰਹੇ ਆ। ਦੋ ਹਜ਼ਾਰ ਬਾਈ ਚ ਆਏ ਸੀਗੇ, ਦੋ ਹਜ਼ਾਰ ਬਾਈ ਚ ਆਏ ਸੀ ਵੀ ਕਰਨਾ ਇਹ। ਉਦੋਂ ਟਾਈਗਰ ਸੀਗਾ ਤੇ ਉਹਦੇ ਟਾਇਰ ਵੀ ਦੂਜੇ ਸੀ, ਪਤਾ ਨਹੀਂ ਸੀਗਾ ਵੀ ਇੰਨਾ। ਹਾਂਜੀ ਆ ਜਾਓ। ਉਦੋਂ ਪਤਾ ਨਹੀਂ ਸੀਗਾ ਇੰਨਾ ਵੀ ਇੰਨਾ ਆਫ ਰੋਡ ਹੋਊਗਾ, ਫਿਰ ਅਸੀਂ ਕੀਤਾ ਨਹੀਂ, ਛੱਡਤਾ ਸੀ। ਇਹ ਉਹ ਆ ਰਿਹਾ ਜੀ ਉੱਪਰ, ਲਾਈਟਾਂ ਛੱਡੋ ਜੀ। ਆਹ ਹਲਕੇ। ਚਲੋ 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 ਚਲੋ, ਆ ਗਿਆ। ਆਏ ਹਾਂ ਹਾਂ, ਆ ਜਾਓ ਆ ਜਾਓ, ਵਾਟਰ ਕ੍ਰੋਸਿੰਗ ਆ ਗਈ ਘੈਂਟ। ਬਣਾਓ ਫਿਰ ਉੱਧਰ ਜਾ ਕੇ ਬਣਾ ਲਵਾਂਗਾ ਮੈਂ। ਵਾਹਿਗੁਰੂ ਸੱਚੇ ਪਾਤਸ਼ਾਹ। ਓਹ ਹੋ ਹੋ, ਓਕੇ, ਕਾਫੀ ਆ ਡੀਪ ਜੀ। ਇੱਕ ਮਿੰਟ ਆ ਗਿਆ। ਹਾਂ ਯਾਰ, ਵਿਊ ਬਹੁਤ ਸੋਹਣਾ ਇੱਧਰ ਦੀ, ਨਜ਼ਾਰਾ ਹੀ ਆ ਤਾਂ। ਇਹ ਆ ਜਾਓ ਜੀ। ਹਾਏ ਕਿਆ ਬਾਤ। ਚਲੋ ਜੀ, ਪਾਣੀ ਖਾਸਾ ਤੇਜ਼ ਆਉਂਦਾ, ਵਧੀਆ ਬਾਈਕ ਧੋਤੇ ਗਏ। ਵਿਊ ਬਹੁਤ ਘੈਂਟ ਆ। ਇੱਧਰ ਤਾਂ ਆਪਾਂ ਨੂੰ ਐਂ ਲੱਗੀ ਜਾਣਾ ਵੀ ਰੋਕ ਕੇ ਵੀਡੀਓ ਬਣਾ ਲਈਏ, ਰੋਕ ਕੇ ਵੀਡੀਓ ਬਣਾ ਲਈਏ, ਐਂ ਕਰੀ। ਹਾਂ ਹਾਂ, ਆਪਾਂ ਐਂ ਜਾਣਾ ਬਸ, ਇੰਜੋਏ ਕਰਦੇ। ਉਹ ਉੱਥੋਂ ਆਇਆ ਵਾਟਰ ਕ੍ਰੋਸਿੰਗ ਕਰਕੇ ਇੱਕਦਮ ਤਾਂ ਨੂੰ। ਲੱਗਦਾ ਪਤਾ ਬਾਈਕ ਨੂੰ ਵੀ ਪਹਿਲੇ ਗੇਅਰ 'ਚ ਮੰਨਦਾ ਜ਼ੋਰ ਪੂਰਾ, ਲੋਡ ਮੰਨਦਾ ਪੂਰਾ। ਉਹ ਬਹੁਤ ਘੈਂਟ ਆ। ਉਹ ਉਹਦੇ ਉੱਪਰ ਪੱਥਰ ਕਿੰਨੇ ਘੈਂਟ ਘੈਂਟ ਅਲੱਗ ਅਲੱਗ ਰੰਗ ਦੇ, ਲਾਲ ਜੇ। ਉਹ ਤਾਂ ਅੱਗੇ ਆਮ ਆਪਾਂ ਬੱਕਰੀਆਂ ਹੀ ਦੇਖਦੇ ਹਾਂ, ਬੱਕਰੀਆਂ ਜਾਂ ਭੇਡਾਂ, ਬੱਕਰੀਆਂ ਵੀ ਘੱਟ ਦੇਖਦੇ ਹਾਂ, ਭੇਡਾਂ ਹੀ ਦੇਖਦੇ ਹਾਂ ਜ਼ਿਆਦਾ ਪਹਾੜੀ ਏਰੀਏ 'ਚ। ਸਿਰ ਮਾਰੀ ਜਾਣਾ ਤੈਨੂੰ ਥੋੜ੍ਹਾ ਕਹਿਣਾ ਕੁਛ। ਇਹ ਤੇ ਇਹਨਾਂ ਨੇ ਗਧੇ ਰੱਖੇ ਹੋਏ, ਇਹ ਵੀ ਛੋਟੇ ਛੋਟੇ ਆ, ਬੱਕਰੀਆਂ ਵਰਗੇ ਭੇਡਾਂ ਵਰਗੇ ਹੀ ਆ।
ਚੱਲ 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 ਚੱਲ, ਬੰਦ ਨਹੀਂ ਹੋਣਾ। ਯਾ ਤੇਰੀ ਨਿਕਲ ਗਿਆ ਸੀ ਟਾਇਰ ਮੂਹਰਲਾ। ਫੇਰ ਚੜਾਈ ਤਾਂ ਨੂੰ। ਆਹ ਖੜਾ ਵਿਚਾਲੇ, ਐਨੇ ਰੋਕਿਆ ਹੋਇਆ ਸੀ ਰਾਹ। ਕਿਵੇਂ ਆ? ਆਹ ਤੇ ਫਿਰਦੇ ਵਿਚਾਲੇ ਖੜੇ ਕਿੰਨੇ ਆ। ਓਏ ਆਹ ਖੜਾ, ਲੈ ਤੂੰ ਰੋਕ ਲਾ ਰਾਹ। ਭੱਜਣਾ ਇਹਨੇ ਜਦੋਂ ਕੋਲੇ ਗਏ। ਆ ਜਾਓ ਆ ਜਾਓ, ਉਹ ਖੜੇ ਉੱਥੇ ਤਾਂ ਉੱਥੇ ਰੋਕਦੇ ਆ। ਚੜਾ ਲੋ ਕੇ ਨਾ ਇਹਨੂੰ ਮੋਮੈਂਟਮ ਜਿਹਾ ਹੁਣ ਬਣਾ ਕੇ। ਓਏ ਉਹ ਰੁਕ ਜਾ, ਇੱਥੇ ਮੈਂ ਬਣਾਵਾਂ ਵੀਡੀਓ, ਹੋਰ ਬਹੁਤ ਘੈਂਟ ਲੱਗਦਾ ਤਾਂ ਤੋਂ। ਰੁਕੋ ਰੁਕੋ ਰੁਕੋ, ਇੱਥੇ ਰੁਕੋ ਰੁਕੋ, ਨਾਲੇ ਇਹਨੂੰ ਸਾਹ ਜਿਹਾ ਆਜੂ। ਹਾਂ ਕਿਆ ਬਾਤ ਆ ਯਾਰ। ਹੈਂ, how many ਡੰਕੀਜ਼? ਲਓ ਜੀ, ਮੈਂ ਤੁਹਾਨੂੰ ਤਾਂ ਤੋਂ ਲੈ ਕੇ ਇੱਧਰੋਂ ਦਿਖਾ ਦਿੰਦਾ, ਤੁਸੀਂ ਗਿਣ ਕੇ ਸਾਰੇ ਗਿਣ ਕੇ ਕਮੈਂਟ ਕਰਕੇ ਦੱਸਿਓ, ਉਹ ਥੱਲੇ ਤੱਕ ਦਿਖ ਰਹੇ ਆ। ਲਓ ਜੀ, ਆਪਾਂ ਲਿੰਗਸ਼ਿਡ ਜਾ ਰਹੇ ਹਾਂ, ਇਹ ਪਹਿਲਾਂ ਵੀ ਦੱਸਤਾ ਤੁਹਾਨੂੰ। ਉਧਰ ਰੌਲਾ ਜਿਹਾ ਪਾਈ ਜਾਂਦਾ ਕੋਈ, ਉੱਥੇ ਹੋਣਾ ਕੋਈ ਇਹਨਾਂ ਦਾ ਗਧਿਆਂ ਦਾ ਮਾਲਕ। ਆਏ ਐ ਕਰੀ ਜਾਂਦਾ। ਤੇ ਰਸਤੇ 'ਚ ਆਪਾਂ ਨੂੰ ਮਿਲਿਆ ਬਹੁਤ ਸਾਰੇ ਡੰਕ ਗਧੇ, ਡੋਂਕੀਜ਼, ਡੋਂਕੀ ਹੁੰਦੇ ਆ ਡੋਂਕੀ। ਓਏ ਆਦਾ ਨਜ਼ਾਰਾ ਆਹੀ ਤਾਂ ਭਾਲਦੇ ਸੀ। ਉਹ ਬਹੁਤ ਫਿਰਦੇ ਆ ਉਹ ਪਰੇ ਤੱਕ। ਚਲੋ ਚਲੋ, ਆ ਜਾਓ ਆ ਜਾਓ ਜੀ, ਆ ਜਾਓ ਆ ਜਾਓ ਆ ਜਾਓ ਆ ਜਾਓ, ਬਣੀ ਰਹੀ ਆ। ਉਹ ਦੇਖੀ ਦੇਖੀ ਦੇਖੀ, ਹੱਸ ਪਿਆ ਭੈਣ ਨਾ ਉਹਦੇ ਥੱਲੇ ਖੜਾ। ਇੱਥੋਂ ਫੇਰ ਚੜਾਈ ਆ, ਉਹ ਖੜੀ ਆ ਇੱਕ ਤਾਂ ਗੱਡੀ, ਉਹ ਖੜੀ ਆ ਗੱਡੀ। ਚਲੋ ਜੀ, ਆ ਗਿਆ।
ਲਓ ਜੀ, ਪਚੀਕੜ ਵਾਲਾ ਰੋਡ। ਆਹ ਦੇ ਗੱਡੀਆਂ ਦਾ ਜ਼ੋਰ ਲੱਗ ਲੱਗ ਕੇ ਇੱਥੇ। ਚੱਲ ਵੀ ਚੱਲ ਵੀ ਚੱਲ ਵੀ ਚੱਲ ਵੀ ਚੱਲ ਵੀ ਸ਼ੇਰਾ, ਚੱਲ ਚੱਲ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਹਾਂ, ਉਹ ਉਹਨਾਂ ਦਾ ਪਿਕਅਪ ਜਿਹਾ ਸੀਗਾ ਉਹ ਜਿੱਥੇ ਬਾਈਕ ਲੱਦਿਆ ਹੋਇਆ ਹੈ। ਯਾਰ ਬਹੁਤ ਜ਼ਿਆਦਾ ਹਾਈਟ ਤੇ ਆ ਗਏ ਹੁਣ। ਉਹ ਥੱਲੇ ਸੀ ਇੱਕਦਮ ਖੱਡ 'ਚ, ਪੰਜਾਂ ਕੁ ਮਿੰਟਾਂ 'ਚ ਤਾਂ ਆ ਗਏ। ਹਾਂ, ਚੱਲ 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 ਚੱਲ, ਸ਼ਾਬਾਸ਼ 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 ਸ਼ਾਬਾਸ਼। ਓਏ ਇੱਧਰ ਦੀ ਭੈਣ ਦਾ ਕਿਨਾਰੇ ਤੇ ਸਾਲਾ ਪਰਾਂ ਨੂੰ ਚਲਾ ਗਿਆ। ਪਹਿਲੇ ਗੇਅਰ 'ਚ ਹੀ ਆ ਰਹੇ ਆ। ਉਹ ਬਹੁਤ ਥੱਲੇ ਤੋਂ ਮੈਂ ਹੋਰ ਉਹੀ ਤਾਂ ਦੇਖਦਾ, ਬਹੁਤ ਥੱਲੇ ਸੀ ਆਪਾਂ। ਹਾਂ, ਵਾਹ ਜੀ ਵਾਹ, ਆਹ ਬੜਾ ਘੈਂਟ ਆ। ਹਾਂ, ਰੁ- ਰੁਕੀਏ, ਫੋਟੋ ਕਰੀਏ ਇੱਥੇ। ਆਹ ਹਵਾ ਆਉਂਦੀ ਆ ਇੱਥੇ। ਉਹੀ ਫੋਟੋ ਖਿੱਚ ਲੈਂਦੇ ਇਕੱਲੇ ਇਕੱਲੇ। ਖੜੋ ਬਿਨਾਂ ਤੁਸੀਂ ਦੋਨਾਂ ਬਾਈਕਾਂ ਦੇ ਵਿਚਾਲੇ ਖੜ ਜਾਓ। ਉਹ ਦੇਖੋ ਸਾਹਮਣੇ, ਉਹ ਇਦਾਂ ਰੋਡ ਆਉਂਦਾ ਸਾਰਾ। ਹਜੇ ਥੱਲੇ ਬਹੁਤ ਜ਼ਿਆਦਾ ਥੱਲੇ ਸੀ ਜਿੱਥੇ ਉਹ ਗਧੇ ਜਿਹੇ ਨਹੀਂ ਦੇਖੇ ਸੀਗੇ, ਉਸ ਤੋਂ ਬਹੁਤ ਜ਼ਿਆਦਾ ਹਾਈਟ ਤੇ ਆ ਗਏ ਇਦਾਂ ਚੜ੍ਹ ਚੜ੍ਹ ਕਰਕੇ। ਸ਼ਾਇਦ ਪਤਾ ਨਹੀਂ ਇਹ ਲਿੰਗਸ਼ਿਡ ਟੌਪ ਹੋਵੇ ਇਹ, ਬਾਕੀ ਅੱਗੇ ਜਾ ਕੇ ਦੇਖਦੇ ਆ। ਆਪਾਂ ਵੀ ਫਸਟ ਟਾਈਮ ਹੀ ਆਏ ਆ। ਅੱਛਾ, ਉਹ ਪਿੰਡ ਆ ਥੱਲੇ। ਆਹ ਕਿਆ ਬਾਤ ਆ। ਓ ਹੋ ਹੋ ਹੋ, ਵਾਹ, ਕਿਆ ਬਾਤ। Ayushman Bharat, Ayushman Bharat Health and Wellness Centre, Lingshed. ਇਹ ਲਿੰਗਸ਼ਿਡ ਪਿੰਡ ਆ ਬਾਈ ਇਹ। ਉਹ ਸ਼ਾਇਦ ਹੈਲੀਪੈਡ ਬਣਿਆ ਹੋਇਆ ਉੱਥੇ, ਕੁਝ ਬਣਿਆ ਹੋਇਆ। ਤੇ ਪਰ ਉਹ ਖੇਤ ਕਿੰਨੇ ਵਧੀਆ ਨੇ। ਆਪਾਂ ਉਹ ਉੱਪਰੋਂ ਆਏ ਉਧਰੋਂ, ਇੱਥੋਂ ਥੱਲੇ ਪਿੰਡ ਤੇ ਆਪਾਂ ਜਾਣਾ ਉੱਪਰ।
ਦੇਖੋ ਰੋਡ। ਲੀजिए सर, हम पहुंच चुके हैं सिरसिरला।
Take it from that side.
ਕਿੰਨੀ ਹਾਈਟ ਹੈ ਜੀ? ਪੰਦਰਾਂ ਹਜ਼ਾਰ ਸੱਤ ਸੌ। ਪੰਦਰਾਂ ਹਜ਼ਾਰ ਸੱਤ ਸੌ ਫੀਟ। ਇੰਨੀ ਸ਼ਾਂਤੀ। ਬਹੁਤ ਮੈਂ ਥੱਲੇ ਆਏ ਕੰਮ ਕੰਮ ਕੇ ਇੱਧਰ ਦੀ ਇੱਧਰ ਦੀ, ਇੱਧਰ ਦੀ, ਇੱਧਰ ਦੀ, ਇੱਥੇ।
ਵਾਹ ਜੀ ਵਾਹ ਜੀ ਵਾਹ, ਕਿਆ ਬਾਤ, ਕਿਆ ਵਿਊ you. Rajveer ਬਾਈ ਜਾ ਰਹੇ ਨੇ ਅੱਗੇ ਅੱਗੇ। ਮੈਨੂੰ ਇੱਕ ਕਾਲ ਆ ਗਈ ਸੀ, ਮੈਂ ਖੜ ਗਿਆ ਸੀ। ਬਾਈ ਨੇ ਕਹਿਣਾ ਪਤਾ ਨਹੀਂ ਕਿੱਥੇ ਰਹਿ ਗਿਆ। ਆ ਗਿਆ ਆ ਗਿਆ ਆ ਗਿਆ ਬਾਈ। ਹਾਂਜੀ, ਕਿੱਧਰ?
ਮੇਰੇ ਖਿਆਲ ਇੱਧਰ ਜਾਣਾ ਪੈਣਾ ਆਪਾਂ।
ਇੱਧਰ ਹੀ ਜਾਣਾ ਮੈਨੂੰ ਲੱਗਦਾ। ਫਟੁਕਸਰ lingshid ਇੱਧਰ ਰਹਿ ਗਿਆ। ਲੈ ਇੱਧਰ। ਹਾਂਜੀ, ਉਹਦੇ ਉਹ ਲਿਖਿਆ।
ਉਹ
ਵਾਹ ਜੀ ਵਾਹ, ਕਿਆ ਬਾਤ ਹੈ। ਆ ਬਈ ਆਪਾਂ ਢਿੱਲੇ ਜਿਹੇ ਹੀ ਆ। ਆਹ ਆ ਦੇ ਕਰ ਲਓ ਪਾਸੇ।
ਉਹ ਉਹ ਬਾਈ ਕਿੱਥੋਂ ਬਾਈ ਖੜਾ।
ਹਾਂ ਹਾਂ, ਉਹਦੇ ਉਹ ਤਾਂ ਬਾਹਲਾ ਹੀ ਉਹ ਆ। ਬਹੁਤ ਘੈਂਟ ਆ। ਆਹ ਰੋਡ ਜਿਹਾ ਵੀ ਪਿੱਛੇ ਜਿਹਾ ਬੜਾ ਘੈਂਟ ਸੀ, ਬਹੁਤ ਖਿੱਚਿਆ ਮੈਂ ਵੀ। ਆ ਗਿਆ ਰੋਡ ਬਈ। Leh ਇੱਧਰ, ਮਨਾਲੀ ਇੱਧਰ। ਚੱਕੋ।
ਬਹੁਤ ਸੋਹਣੇ ਪੱਥਰ, ਪਹਾੜ ਆ ਬੜੇ ਘੈਂਟ ਘੈਂਟ। ਉਹ ਉਹਦੇ ਦਰਖਤ ਜਿਹਾ ਖੜਾ ਇੱਕ ਤਾਂ, ਉਹ ਉਹਦੇ ਟੌਪ ਜਿਹੇ ਤੇ ਉੱਗਣ ਵਾਲੇ ਉੱਗ ਪੈਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ, ਉਹ ਖੜਾ ਸਿਰੇ ਤੇ। ਆਹ ਹੈ ਪਾਣੀ ਨੀਲਾ ਨੀਲਾ। ਇੱਥੋਂ ਦੀ ਇਹ ਇੱਥੋਂ ਦਿਖੂਗਾ ਉਹ ਉਹਦੇ। ਬੜਾ ਘੈਂਟ ਆ, ਬਹੁਤ ਘੈਂਟ ਆ। ਆ ਜਾਓ ਬਾਈ ਫਿਰ, ਹੁਣ ਰੋਡ ਆ ਗਿਆ, ਖਿੱਚੀਏ ਹੁਣ ਫਿਰ। ਉਹ ਐਂ ਜਿਹਾ ਹੀ ਸੀਗਾ ਰੋਡ ਉਧਰਲਾ ਵੀ, ਜਿਹੜਾ ਨਵਾਂ ਬਣ ਰਿਹਾ। ਉਹ ਨਹੀਂ ਨਹੀਂ ਉਵੇਂ ਹੀ ਲੱਗ ਰਿਹਾ ਮੈਂ ਕਿਹਾ ਇਹ। ਉਹ ਨਿੰਮੋ ਨਿਕਲਦਾ ਜਾ ਕੇ, ਇਹ ਖਲਸੀ ਖਲਸੀ ਕੋਲੇ ਨਿਕਲੂਗਾ ਇਹ। ਲਾਮੇ ਯੂਰੋ ਕਿਹੜਾ ਉਹ ਉੱਥੇ ਜੇ ਨਿਕਲਣਾ ਜਾ ਕੇ ਨੇ। ਚਲੋ ਚੱਲੀਏ ਫਿਰ। ਨਦੀ ਦਾ ਵਿਊ ਦੇਖਣਾ ਸੀ ਵੈਸੇ, ਇੰਨੀ ਦੂਰੋਂ ਬਾਈਕ ਤੇ ਦੇਖੀ ਜਾਂਦੇ ਆ, ਫਿਰ ਉਤਰ ਕੇ ਦੇਖਿਆ ਬਸ ਹੁਣ। ਸੋਹਣਾ ਸੋਹਣਾ ਜੀ, ਪੂਰਾ ਸੋਹਣਾ। ਹਾਂ ਆਹੋ। ਲਓ ਜੀ, ਜ਼ੰਸਕਾਰ ਪਦਮ ਜ਼ੰਸਕਾਰ ਸਿਲਸਿਲਾ ਸਾਰਾ ਇਹ ਕਰਕੇ ਤੇ ਹੁਣ ਆਪਾਂ ਪਹੁੰਚ ਚੁੱਕੇ ਹਾਂ ਲੇਹ ਵਾਲੇ ਹਾਈਵੇ ਤੇ। ਇੱਧਰ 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 ਪਿੱਛੇ ਹਾਈਵੇ ਜਾ ਰਿਹਾ ਤੇ ਆਪਾਂ ਖੜੇ ਹਾਂ ਰੋਟੀ ਖਾਣ, ਭੁੱਖ ਲੱਗੀ ਸੀ। ਕਿੰਨਾ ਟਾਈਮ ਹੋ ਗਿਆ? ਪੰਜ ਵੱਜ ਗਏ ਨਾ, ਛੇ ਵੱਜ ਗਏ ਮੈਨੂੰ ਲੱਗਦਾ।
ਛੇ ਸਾਢੇ ਛੇ।
ਸਾਢੇ ਛੇ ਦਾ ਟਾਈਮ ਹੋ ਗਿਆ। ਹੁਣ ਫਿਰ ਅਸੀਂ ਕਿਹਾ ਵੀ ਚਾਹ ਚੂਹ ਤਾਂ ਕੀ ਪੀਣੀ ਆ, ਰੋਟੀ ਖਾਂਦੇ ਹਾਂ ਹੁਣ, ਬਾਕੀ ਹੋਟਲ ਪਹੁੰਚ ਕੇ ਦੇਖਾਂਗੇ।
ਧੁੱਪ ਬਹੁਤ ਹਾਰਡ।
ਲਓ ਜੀ, ਪ੍ਰਸ਼ਾਦਾ ਪਾਣੀ ਛਕ ਕੇ ਤੇ ਆਪਾਂ ਆ ਗਏ ਆ ਜੀ ਫੇਰ ਲੇਹ ਵਾਲੇ ਰੋਡ ਤੇ। ਲੇਹ ਰਹਿ ਗਿਆ ਸ਼ਾਇਦ ਪੰਜਾਹ ਕਿਲੋਮੀਟਰ, ਮੈਨੂੰ ਲੱਗਦਾ ਘੱਟ ਰਹਿ ਗਿਆ ਹੋਊਗਾ, ਤਰਤਾਲੀ ਕਿਲੋਮੀਟਰ ਰਹਿ ਗਿਆ ਜੀ। ਰੋਡ ਦੇਖੋ ਤੁਸੀਂ ਐਨ ਸਿੱਧਾ, ਉਹ ਪਿੱਛੋਂ ਸਿੱਧਾ ਹੀ ਆਉਂਦਾ। ਮੈਂ ਵੀਡੀਓ ਥੋੜ੍ਹੀ ਜਿਹੀ ਲੇਟ ਆਨ ਕੀਤੀ, ਇੱਥੇ ਆਉਂਦਾ ਵੀ ਬਾਈਕ ਖਿੱਚ ਲਓ ਜਿੰਨੇ ਖਿੱਚ ਹੁੰਦੇ ਆ। ਵਾਹਿਗੁਰੂ ਜੀ। ਆਹ ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਪੱਥਰ ਸਾਹਿਬ। ਆਪਾਂ ਉਹ ਵਾਹਿਗੁਰੂ ਇੱਥੋਂ ਦੀ ਹਮਾਰੇ ਸਵਾਰੀ ਦੇਖਦੀ ਇੱਥੋਂ।
ਹੁਣ ਆਪਾਂ ਆਉਂਦੇ ਹੋਏ ਫੇਰ ਮੱਥਾ ਟੇਕਾਂਗੇ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਹੋਟਲ ਰੂਮ ਦੇ ਵਿੱਚ। ਮੈਂ ਕਿਹਾ ਇੱਦਾਂ ਹੀ ਬਣਾਈਏ ਵੀਡੀਓ, ਫੋਨ ਨਾਲ ਬਾਅਦ ਚ ਬਣਾਉਂਦੇ ਹਾਂ। ਹਾਂਜੀ, ਕਾਹਦੀ?
ਸਮਾਨ ਲੈ ਆਈਏ।
ਹਾਂ, ਆ ਗਿਆ ਬਸ, ਹੈਲਮਟ ਲਾਇਆ ਮੈਂ। ਓਕੇ ਜੀ।